ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟਭਾਈ, ਨਾਨਕ ਤੇਰਾਂ ਤੇਰਾਂ ਸੁਸਾਇਟੀ ਦੇ ਵੱਲੋਂ ਮੈਂ ਅੱਜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪਹੁੰਚਿਆ ਹੋਇਆ ਹੈਗਾ।
ਜੀ।
ਮੈਂ ਇੱਕ ਵੀਡੀਓ ਦੇਖੀ ਸੀ, ਬਹੁਤ ਹੀ ਦੁੱਖਾਂ ਭਰੀ ਵੀਡੀਓ ਸੀਗੀ, ਜੋ ਕਿ ਅੱਜ ਉਸ ਵੀਰ ਸਰਦੂਲ ਸਿੰਘ ਦੇ ਘਰ ਮੈਂ ਪਹੁੰਚਿਆ ਹੈਗਾ। ਇਸ ਦੀਆਂ ਜੋ ਵੀਡੀਓ ਦੱਸਿਆ ਗਿਆ ਵੀ ਲੱਤਾਂ ਜੋ ਨਕਾਰਾ ਹੋਈਆਂ ਹੋਈਆਂ ਹੈਗੀਆਂ ਤੇ ਜਾਂ ਇਹਨਾਂ ਦਾ ਬਾਪੂ ਜੋ ਬਿਰਧ ਹੈਗਾ, ਪਿੱਛੇ ਬੈਠਾ ਮੇਰੇ ਸਾਹਮਣੇ, ਤੇ ਇਹਨਾਂ ਦੇ ਘਰ ਦੇ ਵਿੱਚ ਗੁਜ਼ਾਰਾ ਜੋ ਬੜਾ ਮੁਸ਼ਕਲ ਨਾਲ ਚੱਲਦਾ ਹੈਗਾ। ਬਾਪੂ ਜੀ ਪਝੱਤਰ ਅੱਸੀ ਸਾਲ ਦੇ ਹੋ ਚੁੱਕੇ ਹੈਗੇ ਤੇ ਵੀਰ ਜੀ ਦੀ ਉਮਰ ਚਾਲੀ ਸਾਲ ਹੈ। ਵੀਡੀਓ 'ਚ ਦੱਸਿਆ ਗਿਆ ਸੀਗਾ ਵੀ ਇਹ ਕਈ ਸਾਲਾਂ ਤੋਂ ਇੱਥੇ ਕਿਰਾਏ 'ਤੇ ਰਹਿ ਰਹੇ ਹੈਗੇ ਤੇ ਜੋ ਇਹਨਾਂ ਦੀ ਪੈਨਸ਼ਨ ਪੰਦਰਾਂ ਸੌ ਰੁਪਈਆ ਇਸ ਵੀਰ ਦੀ ਪੈਨਸ਼ਨ ਤੇ ਪੰਦਰਾਂ ਸੌ ਬਾਪੂ ਦੀ ਪੈਨਸ਼ਨ ਆਉਂਦੀ ਹੈ ਤੇ ਪੰਦਰਾਂ ਸੌ ਰੁਪਈਆ ਕਿਰਾਏ ਦਾ ਕਰ- ਜੋ ਹੈਗਾ ਇੱਥੇ ਕਿਰਾਇਆ ਹੈਗਾ ਕਮਰੇ ਦਾ, ਤੇ ਬਾਕੀ ਕੋਈ ਬਿਜਲੀ ਦਾ ਖਰਚਾ ਵੀ ਇਹਨਾਂ ਨੂੰ ਆਉਂਦਾ ਹੈਗਾ। ਬਹੁਤ ਹੀ ਮੁਸ਼ਕਲ ਹੈ ਕਿ ਅੱਜ ਕੱਲ੍ਹ ਦੀ ਮਹਿੰਗਾਈ ਦੇ ਤੌਰ 'ਤੇ ਇਹਨਾਂ ਦਾ ਗੁਜ਼ਾਰਾ ਹੋਣਾ ਮੁਸ਼ਕਲ ਹੈ। ਇੱਕ ਦੱਸਿਆ ਸੀ ਵੀਡੀਓ 'ਚ ਵੀ ਇਹਨਾਂ ਨੇ ਇੱਕ ਦੋ ਕੁ ਮਰਲੇ ਕਿਤੇ ਜਗ੍ਹਾ ਪਈ ਹੈਗੀ ਤੇ ਬੇਨਤੀ ਕੀਤੀ ਸੀਗੀ ਵੀ ਭਾਵੇਂ ਸਾਡਾ ਕਮਰਾ ਉੱਥੇ ਚਾਦਰਾਂ 'ਤੇ ਪੈ ਜਾਵੇ, ਅਸੀਂ ਗੁਜ਼ਾਰਾ ਕਰ ਲਈਏ। ਮੈਨੂੰ ਇਹਨਾਂ ਦੇ ਹਾਲਾਤ ਘਰੇ ਆ ਕੇ ਮੇਰਾ ਬਹੁਤ ਦੁੱਖ ਲੱਗਿਆ। ਮੈਂ ਨਾ ਪਰਮਾਤਮਾ ਇਹੋ ਜਿਹੇ ਦੁੱਖ ਕਿਸੇ ਨੂੰ ਨਾ ਦੇਵੇ। ਨਾਨਕ ਤੇਰਾਂ ਤੇਰਾਂ ਸੁਸਾਇਟੀ ਪਿੰਡ ਕੋਟ ਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵੱਲੋਂ, ਨਗਰ ਪੰਚਾਇਤ ਦੇ ਵੱਲੋਂ ਕੁਝ ਮਾਇਆ ਲੈ ਕੇ ਆਇਆਗਾ, ਜੋ ਵੀਰ ਸਰਦੂਲ ਜੀ ਨੂੰ ਮੈਂ ਮਾਇਆ ਦੇਣ ਜਾ ਰਿਹਾਗਾ।
ਫੜ ਲੈ ਭਰਾਵਾ, ਉਧਰ ਉਹਦਾ ਫੋਨ ਫੜ ਲੈ ਯਾਰ।
ਲਓ ਬਾਈ ਜੀ।
ਸਤਨਾਮ ਸ੍ਰੀ ਵਾਹਿਗੁਰੂ। ਇਹ ਬਾਈ ਜੀ, ਇਹ ਮਹਾਰਾਜ ਜੀ, ਇਹ ਬਾਬਾ ਜੀ ਪਿੰਡ ਭਾਈਕੋਟ ਤੋਂ ਆਏ ਆ ਜੀ ਮੈਨੂੰ ਸੇਵਾ ਦੇਣ ਵਾਸਤੇ। ਮੈਂ ਕੱਲ੍ਹ ਬੇਨਤੀ ਕੀਤੀ ਸਾਰੇ ਭੈਣ ਭਰਾਵਾਂ ਦੇ ਅੱਗੇ ਕਿ ਮੇਰਾ ਮਕਾਨ ਚਾਦਰਾਂ ਦੇ ਉੱਤੇ ਹੀ ਪਾਇਆ ਜਾਵੇ, ਮੈਂ ਕਿਰਾਏ ਤੋਂ ਬਚਤ ਹੋ ਸਕਾਂ। ਅਤੇ ਅੱਜ ਇੱਕ ਬਾਬਾ ਜੀ ਪਿੰਡ ਭਾਈਕੋਟ ਤੋਂ ਮੇਰੇ ਵਾਸਤੇ ਸੇਵਾ ਲੈ ਕੇ ਆਏ ਆ ਅਤੇ ਮੈਂ ਇਹਨਾਂ ਦਾ ਬਹੁਤ ਹੱਥ ਬੰਨ੍ਹ ਕੇ ਬੇਨਤੀ ਕਰਦਾ, ਇਹਨਾਂ ਨੇ ਬਹੁਤ ਵੱਡਾ ਮੇਰੇ 'ਤੇ ਗੁਣ ਕੀਤਾ। ਇਹਨਾਂ ਦੀ ਬਹੁਤ ਬਹੁਤ ਕਿਰਪਾ ਕਰੇ ਮਾਲਕ ਇਹਨਾਂ ਦੇ ਉੱਤੇ, ਬਹੁਤ ਇਹਨਾਂ ਨੂੰ ਅੱਗੇ ਵਧਾਵੇ, ਜਿਨ੍ਹਾਂ ਨੇ ਅੱਜ ਮੇਰੇ ਵਾਸਤੇ ਸੋਚ ਕੇ ਆਪਣੇ ਮੇਰੇ ਘਰ ਆਏ ਆ, ਖੁਦ ਮੇਰੇ ਕੋਲ ਖੜ੍ਹੇ ਆ। ਮੈਨੂੰ ਉਹਨਾਂ ਨੇ ਇਹ ਮਾਇਆ ਭਰਪੂਰ ਕੀਤੀ ਆ ਖਜ਼ਾਨਿਆਂ ਵਿੱਚੋਂ ਲਿਆ ਕੇ। ਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨੀਚੇ।